ମାରି ହବନି, ଭିତର ପଶି ମାରି, ସେପଟଟା ପବନ ଦଉଛି ନା, ମାରି ହବନି। ସେପଟେ ମାରି ହବନି, ଯାହା ମାରିବ ଏଇପଟୁ ମାରିବ।
ଭାଇ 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 ଟିକେ।
ତମେ ଆଇଲଣି, ମୁଁ ଆଉ କାହିଁ ଗଲି? ମୁଁ ଯେତିକି ନେଇକି ନେଇକି ଏବେ ତମେ ନିଅ।
ଭାଇ ଯିବ ତ ଭାଇ ଟିକେ।
ਅਚਾਨਕ ਇੱਕ ਫੈਕਟਰੀ ਦੇ ਵਿੱਚ ਅੱਗ ਲੱਗ ਗਈ। ਅੱਗ ਲੱਗਣ ਦੇ ਨਾਲ ਉੱਥੇ ਮੌਜੂਦ ਸਾਰੀਆਂ ਪਾਈਪਾਂ ਸੜ ਕੇ ਸੁਆਹ ਹੋ ਗਈਆਂ। ਜਾਣਕਾਰੀ ਦੇ ਮੁਤਾਬਿਕ ਪੰਜ ਫਾਇਰ ਬ੍ਰਿਗੇਡ ਦੇ ਟੈਂਡਰ ਉੱਥੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਗਈਆਂ। ਹਾਲਾਂਕਿ ਅੱਗ ਕਿਹਨਾਂ ਕਾਰਨਾਂ ਕਰਕੇ ਲੱਗੀ ਹੈ, ਇਸ ਬਾਬਤ ਹਾਲੇ ਤੱਕ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਅੱਗ ਦਾ ਧੂੰਆਂ ਚਾਰੋਂ ਪਾਸੇ ਦਿਖਾਈ ਦੇ ਰਿਹਾ। ਅੱਗ ਦੀਆਂ ਉੱਠਦੀਆਂ ਲਪਟਾਂ ਦੇਖ ਕੇ ਆਸ-ਪਾਸ ਦੇ ਲੋਕ ਵੀ ਦਹਿਸ਼ਤ ਦੇ ਵਿੱਚ ਨੇ। ਦੱਸ ਦਈਏ ਕਿ ਜਗਤ ਸਿੰਘਪੁਰ ਓਡੀਸ਼ਾ ਦੇ ਵਿੱਚ ਇਹ ਇੱਕ ਨਿੱਜੀ ਕੰਪਨੀ ਦੇ ਵਿੱਚ ਅੱਗ ਲੱਗੀ ਹੈ ਔਰ ਪੰਜ ਦੇ ਕਰੀਬ ਫਾਇਰ ਟੈਂਡਰ ਮੌਕੇ ਤੇ ਪਹੁੰਚੇ। ਅੱਗ ਲੱਗਣ ਦੇ ਕਾਰਨ ਉੱਥੇ ਮੌਜੂਦ ਸਾਰੀਆਂ ਪਾਈਪਾਂ ਸੜ ਕੇ ਸੁਆਹ ਹੋ ਗਈਆਂ। ਲੱਖਾਂ ਦਾ ਨੁਕਸਾਨ ਵੀ ਦੱਸਿਆ ਜਾ ਰਿਹਾ ਹੈ। ਹਾਲਾਂਕਿ ਅੱਗ ਕਿਹਨਾਂ ਕਾਰਨਾਂ ਕਰਕੇ ਲੱਗੀ ਹੈ, ਇਸ ਬਾਬਤ ਹਾਲੇ ਤੱਕ ਜ਼ਿਆਦਾ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਅਚਾਨਕ।